ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ 'ਚ ਬੈਠੀ ਸਤ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ। ਭਗਤ ਫਰੀਦ ਜੀ ਮਹਾਰਾਜ 1382 ਅੰਗ ਤੇ ਸ਼ਲੋਕ ਉਚਾਰਨ ਕਰਦੇ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਭਗਤ ਫਰੀਦ ਜੀ ਮਹਾਰਾਜ ਬਚਨ ਕਰਦੇ ਆ ਸੰਸਾਰ ਦੇ ਨਾਲ ਕਿ ਜਿਹੜਾ ਬੁਰਾ ਕਰਦਾ ਉਹਦਾ ਵੀ ਤੂੰ ਭਲਾ ਕਰ ਦੇ। ਲੇਕਿਨ ਇਹ ਅਵਸਥਾ ਬੜੀ ਕਠਿਨ ਹੈ। ਲੇਕਿਨ ਇਸ ਤੋਂ ਬਿਨਾਂ ਛੁਟਕਾਰਾ ਨਹੀਂ। ਫਰੀਦਾ ਬੁਰੇ ਦਾ ਭਲਾ ਕਰ। ਜਿਹੜਾ ਬੁਰਾ ਹੈ ਨਾ, ਜਿਹੜਾ ਮਾੜਾ ਹੈ, ਉਹਦਾ ਵੀ ਕਹਿੰਦੇ ਭਲਾ ਕਰ ਦੇ। ਲੇਕਿਨ ਅਸੀਂ ਤਾਂ 100% ਉਲਟ ਚੱਲਦੇ ਹਾਂ ਇਸ ਤੇ। ਅਸੀਂ ਤਾਂ ਜਿਹੜਾ ਬੁਰਾ ਹੈ ਉਸ ਨੂੰ ਆਪਣਾ ਦੁਸ਼ਮਣ ਮੰਨਦੇ ਹਾਂ। ਅਸੀਂ ਤਾਂ ਉਸ ਨੂੰ ਮਾਰਨਾ ਚਾਹੁੰਦੇ ਹਾਂ। ਬਾਣੀ ਕਹਿੰਦੇ ਨਹੀਂ, ਉਹਦਾ ਭਲਾ ਕਰ ਤੂੰ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਕਹਿੰਦੇ ਜਿਹੜਾ ਗੁੱਸਾ ਹੈ ਨਾ, ਇਹਨੂੰ ਨਾ ਹੰਢਾ, ਗੁੱਸੇ ਨੂੰ ਖਤਮ ਕਰ ਦੇ। ਹੰਢਾਉਣਾ ਨਾ ਕਿਸੇ ਚੀਜ਼ ਨੂੰ, ਪਹਿਨਣਾ, ਵਰਤਣਾ। ਕਹਿੰਦੇ ਗੁੱਸਾ ਨਹੀਂ ਹੰਢਾਉਣਾ ਆਪਾਂ ਨੇ। ਫਿਰ ਅੱਗੇ ਵਰ ਦੇ ਦਿੱਤਾ। ਦੇਖੋ, ਜੇ ਕੋ ਬਚਨ ਕਮਾਵੇ ਸੰਤਨ ਕਾ, ਜੇ ਕੋਈ ਇਹ ਬਚਨ ਨੂੰ ਕਮਾ ਲਵੇ, ਬਚਨ ਨੂੰ ਕਮਾਉਣਾ ਬਚਨ ਨੂੰ ਮੰਨਣਾ ਹੈ। ਫਿਰ ਕਿਹੜਾ ਵਰ ਦੇ ਦਿੱਤਾ? ਦੇਹੀ ਰੋਗ ਨਾ ਲੱਗਈ।
ਕਹਿੰਦੇ ਫੇਰ ਤੇਰੀ ਦੇਹ ਨੂੰ ਰੋਗ ਨਹੀਂ ਲੱਗੇਗਾ। ਕਦੋਂ? ਜਦੋਂ ਬੁਰੇ ਦਾ ਭਲਾ ਕਰਿਆ, ਜਦੋਂ ਗੁੱਸਾ ਮਨ ਦੇ ਵਿੱਚੋਂ ਖਤਮ ਕੀਤਾ। ਦੇਹੀ ਰੋਗ ਨਾ ਲੱਗਈ, ਪੱਲੇ ਸਭ ਕੁਛ ਪਾਏ। ਫਿਰ ਰੱਬ ਸਾਰਾ ਕੁਛ ਪੱਲੇ 'ਚ ਪਾ ਦਿੰਦਾ। ਜੋ ਕੁਛ ਫਿਰ ਰੱਬ ਦੇ ਕੋਲ ਹੈ, ਉਹ ਸਾਰਾ ਕੁਛ ਸਾਡੀ ਝੋਲੀ ਦੇ 'ਚ ਪਾ ਦਿੰਦਾ। ਗੱਲ ਤਾਂ ਕੋਈ ਜ਼ਿਆਦਾ ਔਖੀ ਨਹੀਂ, ਪਰ ਕਰਨੀ ਬੜੀ ਔਖੀ ਹੈ। ਦੇਖੋ, ਰੱਬ ਇੰਨਾ ਕੁ ਕੰਮ ਕਰਨੇ ਨਾਲ, ਬੁਰੇ ਦਾ ਭਲਾ ਕਰਨੇ ਦੇ ਨਾਲ ਰੱਬ ਸਾਰਾ ਕੁਛ ਸਾਡੀ ਝੋਲੀ 'ਚ ਪਾ ਦਿੰਦਾ। ਪੱਲੇ ਸਭ ਕੁਛ ਪਾਏ। ਦੇਹੀ ਰੋਗ ਨਾ ਲੱਗਈ, ਪੱਲੇ ਸਭ ਕੁਛ ਪਾਏ। ਫਰੀਦਾ ਪੰਖ ਪਰੌਣੀ, ਕਹਿੰਦਾ ਇਹ ਤਾਂ ਇੱਕ ਜਿਕਣਾ ਪੰਖ ਹੈ ਨਾ, ਇੱਕ ਖੰਭ ਜਿਵੇਂ ਆਉਂਦਾ, ਖੰਭ ਆਉਂਦਾ ਉਤਰ ਜਾਂਦਾ, ਨਵਾਂ ਖੰਭ ਆ ਜਾਂਦਾ। ਜਿਕਣਾ ਕੇਸ ਆਉਂਦੇ ਆ ਝੜ ਜਾਂਦੇ, ਨਵੇਂ ਕੇਸ ਆ ਜਾਂਦੇ ਆ। ਕਹਿੰਦੇ ਜਿਹੜੀ ਪੰਖ ਹੈ ਨਾ, ਇਹ ਜਿਹੜੀ ਕਹਿੰਦੇ ਇਹ ਸਾਡਾ ਜਾਮਾ ਹੈ, ਇਹ ਤਾਂ ਇੱਕ ਪ੍ਰਾਹੁਣਾ ਹੈ ਉਰੇ ਆਇਆ ਹੋਇਆ। ਪੰਖ ਪਰੌਣੀ ਦੁਨੀ, ਇਹ ਦੁਨੀਆ ਵਿੱਚ ਇੱਕ ਪ੍ਰਾਹੁਣਾ ਬਣ ਕੇ ਆਇਆ ਹੈ, ਲੇਕਿਨ ਇਹ ਦੁਨੀਆ ਦਾ ਮਾਲਕ ਬਣ ਗਿਆ ਹੈ। ਪ੍ਰਾਹੁਣਾ, ਆਪਾਂ ਕਿਸੇ ਦੇ ਘਰ ਪ੍ਰਾਹੁਣਾ ਜਾਈਏ ਰਿਸ਼ਤੇਦਾਰੀ 'ਚ, ਉਸ ਦੇ ਘਰ ਨੂੰ ਅਸੀਂ ਆਪਣਾ ਘਰ ਬਣਾ ਲਈਏ, ਕਿੱਡੀ ਮਾੜੀ ਗੱਲ ਹੈ। ਇਹ ਤਾਂ ਭਾਈ ਇੱਕ ਦੁਨੀਆ ਵਿੱਚ ਕਹਿੰਦੇ ਤੂੰ ਪ੍ਰਾਹੁਣਾ ਬਣ ਕੇ ਆਇਆ।
ਪਰਉਣੀ ਦੁਨੀ ਸੁਹਾਵਾਂ ਬਾਗ। ਕਹਿੰਦਾ ਇਹ ਦੁਨੀਆ ਤੇ ਇੱਕ ਸੁਹਾਵਾਂ ਬਾਗ ਹੈ। ਜਿਕਣਾ ਪੰਛੀ ਬਾਗ ਵਿੱਚ ਆਉਂਦੇ ਹੈ, ਫਲ ਖਾਂਦੇ ਆ, ਛਾਵਾਂ ਲੈਂਦੇ ਆ, ਉੱਡ ਕੇ ਚਲੇ ਜਾਂਦੇ ਆ। ਇਸ ਤਰ੍ਹਾਂ ਹੀ ਇਹ ਮਨੁੱਖ ਦੁਨੀਆ ਵਿੱਚ ਆਉਂਦਾ ਹੈ। ਇਹ ਬਹੁਤ ਸੋਹਣਾ ਬਾਗ ਹੈ, ਇਹ ਆਰਾਮ ਕਰਨ ਦੇ ਵਾਸਤੇ ਹੈ। ਲੇਕਿਨ ਇੱਥੇ ਆ ਕੇ ਇਹ ਮਨੁੱਖ ਫਿਰ ਵੈਰ ਵਿਰੋਧ ਵਿੱਚ ਫਸ ਜਾਂਦਾ ਹੈ। ਨੌਬਤ ਵੱਜੀ, ਕਹਿੰਦੇ ਜਦੋਂ ਨੌਬਤ ਵੱਜ ਜਾਂਦੀ ਹੈ ਨਾ, ਵਕਤ ਪੂਰਾ ਹੋ ਜਾਂਦਾ ਹੈ। ਨੌਬਤ ਵੱਜੀ ਸੁਬਹ ਜਿਉ ਚੱਲਣ। ਕਹਿੰਦੇ ਨੌਬਤ ਪੁੱਜ ਗਈ, ਜਿਕਣਾ ਰਾਤ ਨੂੰ ਪੰਛੀ ਆਉਂਦੇ ਆ, ਦਰਖਤਾਂ ਤੇ ਬਹਿੰਦੇ, ਆਰਾਮ ਕਰਦੇ ਆ, ਸਵੇਰੇ ਉੱਠ ਕੇ ਫਿਰ ਚਲੇ ਜਾਂਦੇ ਆ। ਐਕਣੀ ਜਦੋਂ ਨੌਬਤ ਪੁੱਜਦੀ ਹੈ, ਇਹ ਮਨੁੱਖ ਇਹ ਦੁਨੀਆ ਤੋਂ ਉੱਠ ਕੇ ਚਲਿਆ ਜਾਂਦਾ ਹੈ। ਜਦੋਂ ਨੌਬਤ ਪੁੱਜਦੀ ਹੈ, ਨੌਬਤ ਵੱਜੀ ਸੁਬਹ ਸਿਉ ਚੱਲਣ ਕੀ ਕਰ ਸਾਜ। ਕਹਿੰਦੇ ਹੁਣ ਚੱਲਣ ਦੀ ਸਾਜ ਕਰ ਲੈ, ਚੱਲਣ ਦੀ ਤਿਆਰੀ ਕਰ ਲੈ। ਨੌਬਤ ਕਹਿੰਦੇ ਜਦੋਂ ਪੂਰੀ ਆਉਂਦੀ ਹੈ, ਫਿਰ ਚੱਲਣ ਦੀ ਤਿਆਰੀ ਕਰਦਾ। ਇੱਥੇ ਹੀ ਭੁੱਲ ਹੈ ਬਸ। ਇਹ ਮਨੁੱਖ ਜਾਣਾ ਨਹੀਂ ਚਾਹੁੰਦਾ ਇੱਥੋਂ। ਵੈਰ ਵਿਰੋਧ ਵਿੱਚ ਫਸਿਆ ਪਿਆ। ਮੜ੍ਹੀਆਂ ਕਦੇ ਜਵਾਬ ਨਹੀਂ ਦਿੰਦੀਆਂ। ਉਹ ਮੜ੍ਹੀਆਂ 'ਚ ਚਾਹੇ ਕਿਸੇ ਦਾ ਸੰਸਕਾਰ ਕਰ ਦੋ, ਮੜ੍ਹੀਆਂ ਇਹ ਥੋੜ੍ਹਾ ਕਹਿੰਦੀਆਂ ਕਿ ਮੈਂ ਇਹ ਪਾਪੀ ਹੈ, ਇਹ ਕਿਸੇ ਹੋਰ ਜਾਤ ਦਾ, ਮੈਂ ਇੱਥੇ ਇਹਨੂੰ ਫੂਕਣ ਨਹੀਂ ਦੇਣਾ। ਉਹ ਰਹਿਤ ਹਨ। ਕਿਸੇ ਸਕੂਲ ਵਿੱਚ ਬੱਚਾ ਦਾਖਲ ਕਰਾਈਏ, ਮਾਸਟਰ ਇਹ ਨਹੀਂ ਪੁੱਛਦਾ ਕਿ ਤੂੰ ਕਿਹੜੀ ਜਾਤ ਦਾ ਹੈ।
ਮਾਸਟਰ ਇਹ ਨਹੀਂ ਪੁੱਛਦਾ ਕਿ ਤੂੰ ਕਿਹੜੀ ਪਾਰਟੀ ਦਾ ਬੰਦਾ ਹੈ। ਕਦੇ ਡਾਕਟਰ ਨੇ ਪੁੱਛਿਆ? ਹਸਪਤਾਲ 'ਚ ਲੈ ਕੇ ਜਾਈਏ ਮਰੀਜ਼ ਨੂੰ, ਡਾਕਟਰ ਨਹੀਂ ਪੁੱਛਦਾ ਕਿ ਤੂੰ ਕਿਹੜੀ ਪਾਰਟੀ ਦਾ ਬੰਦਾ ਭਾਈ, ਵੀ ਜੇ ਤੂੰ ਸਾਡੀ ਪਾਰਟੀ ਦਾ ਬੰਦਾ ਨਹੀਂ ਹੈਗਾ, ਤੈਨੂੰ ਅਸੀਂ ਦਾਖਲ ਨਹੀਂ ਕਰਨਾ ਹਸਪਤਾਲ ਵਿੱਚ। ਹੋਇਆ ਕਦੇ ਇਸ ਤਰ੍ਹਾਂ? ਲੇਕਿਨ ਅਸੀਂ ਇਹ ਬਣਾ ਲਿੱਤਾ ਕੰਮ, ਅਸੀਂ ਆਪਣੇ ਆਪਣੇ ਬਾਬੇ ਮੰਨ ਲਏ ਕਿ ਇਹ ਬਾਬਾ ਮੇਰਾ ਹੈ, ਇਹ ਬਾਬਾ ਤਾਂ ਮੇਰੇ ਘਰ ਹੀ ਆਊਗਾ, ਹੋਰ ਦੇ ਘਰ ਨਹੀਂ ਜਾ ਸਕਦਾ। ਕਦੇ ਗੁਰੂ ਗ੍ਰੰਥ ਸਾਹਿਬ ਨੇ ਜਵਾਬ ਦਿੱਤਾ ਹੈ ਕਿ ਇਹ ਭਾਈ ਦੂਸਰੀ ਪਾਰਟੀ ਦਾ ਬੰਦਾ, ਮੈਂ ਇਹਦੇ ਘਰ ਨਹੀਂ ਜਾਣਾ? ਹੋਇਆ ਕਦੇ ਇਸ ਤਰ੍ਹਾਂ? ਅਸੀਂ ਕਿਹੜੇ ਰਸਤੇ ਤੇ ਪੈ ਗਏ? ਅਸੀਂ ਆਪਣੇ ਆਪਣੇ ਜਾਤਾਂ ਦੇ ਆਧਾਰ ਤੇ ਗੁਰਦੁਆਰਾ ਸਾਹਿਬ ਬਣਾ ਲਏ, ਆਪਣੇ ਆਪਣੇ ਬਾਬੇ ਮੰਨ ਲਏ। ਨਹੀਂ, ਰੱਬ ਨੂੰ ਕੋਈ ਰੌਲਾ ਨਹੀਂ, ਸਾਧੂ ਸੰਤਾਂ ਨੂੰ ਕੋਈ ਰੌਲਾ ਨਹੀਂ, ਗੁਰੂ ਗ੍ਰੰਥ ਸਾਹਿਬ ਨੂੰ ਕੋਈ ਰੌਲਾ ਨਹੀਂ ਇਸ ਚੀਜ਼ ਦਾ। ਇਹ ਤਾਂ ਅਸੀਂ ਮੂਰਖਾਂ ਨੇ ਬਣਾ ਲਿਆ ਸਾਰਾ ਕੁਛ। ਨੌਬਤ ਵੱਜੀ ਸੁਬੇ ਸਿਉ ਚੱਲਣ ਕੀ ਕਰ ਸਾਜ। ਕਹਿੰਦੇ ਚੱਲਣ ਦੀ ਤਿਆਰੀ ਕਰ, ਤੇਰਾ ਵਕਤ ਆ ਗਿਆ। ਫਰੀਦਾ ਰਾਤ ਕਥੂਰੀ ਵੰਡੀਆਂ, ਰਾਤ ਨੂੰ ਕਥੂਰੀ, ਬੜੀਆਂ ਮਾੜੀਆਂ ਚੀਜ਼ਾਂ ਕਹਿੰਦੇ ਵਰਤਦਾ ਰਾਤ ਨੂੰ, ਵੰਡਦਾ। ਫਰੀਦਾ ਰਾਤ ਕਥੂਰੀ ਵੰਡੀਐ, ਸੁੱਤਿਆਂ ਮਿਲੇ ਨਾ ਭਉ। ਕਹਿੰਦੇ ਫਿਰ ਸੁੱਤਾ ਸੌਂ ਜਾਂਦਾ, ਭਉ ਨਹੀਂ ਮਿਲਦਾ, ਪਿਆਰ ਨਹੀਂ ਮਿਲਦਾ। ਜਿਨ੍ਹਾਂ ਨੈਣ ਨਿਵਾਂਦੜੜੇ, ਕਹਿੰਦੇ ਜਿਨ੍ਹਾਂ ਦੀ ਅੱਖਾਂ ਦੇ ਵਿੱਚ, ਨੈਣਾਂ ਦੇ ਵਿੱਚ ਨੀਂਦ ਹੈ, ਤਿੰਨਾਂ ਮਿਲਣ ਕੋ ਵਾਓ। ਕਹਿੰਦੇ ਉਹਨਾਂ ਨੂੰ ਫਿਰ ਕੁਆਓ ਮਿਲਦਾ, ਰੱਬ ਮਿਲਦਾ। ਜਿਹੜੇ ਨੀਂਦਰਾਂ ਕੱਟਦੇ ਆ, ਨੀਂਦਰ ਕੱਟਣੀ ਬੜੀ ਔਖੀ ਆ।
ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ। ਭਗਤ ਫਰੀਦ ਕਹਿੰਦੇ ਮੈਂ ਤਾਂ ਜਾਣਦਾ ਕਿ ਮੈਨੂੰ ਦੁੱਖ ਹੈ। ਦੁੱਖ ਸਵਾਇਆ ਜੱਗ, ਕਹਿੰਦੇ ਸਾਰੇ ਜੱਗ ਨੂੰ ਦੁੱਖ ਹੈ, ਸਾਰਾ ਜੱਗ ਦੁਖੀ ਹੈ, ਦੁੱਖਾਂ ਦੀਆਂ ਪੰਡਾਂ ਖੁੱਲ੍ਹ ਜਾਂਦੀਆਂ। ਸਤਸੰਗੀ ਜਮਾਂ ਦੀ ਗੱਲ ਕਰਦੇ ਆ ਨਾ ਕਿ ਜਮ ਆਉਂਦੇ ਆ, ਲੈ ਕੇ ਜਾਂਦੇ ਆ, ਲੇਕਿਨ ਜਮਾਂ ਦਾ ਨਿਰਣਾ ਨਹੀਂ ਹੋਇਆ ਕਿ ਜਮ ਕਿਹਨੂੰ ਕਹਿੰਦੀ ਹੈ ਬਾਣੀ। ਅਸੀਂ ਤਾਂ ਜਮ ਨੂੰ ਕੋਈ ਬੰਦਾ ਸਮਝਦੇ ਹਾਂ, ਇਹੀ ਸਮਝਦੇ ਹਾਂ ਕਿ ਜਮ ਆਉਣਗੇ, ਸੰਗਲ ਲੈ ਕੇ ਆਉਣਗੇ, ਡੰਡੇ ਲੈ ਕੇ ਆਉਣਗੇ, ਪਕੜ ਕੇ ਲੈ ਕੇ ਜਾਣਗੇ। ਉਹ ਤਾਂ ਫਿਰ ਜਦੋਂ ਦਿਖਣਗੇ ਲੋਕਾਂ ਨੂੰ, ਡੰਡੇ ਦਿਖਣਗੇ, ਸੰਗਲ ਦਿਖਣਗੇ ਉਹਨਾਂ ਦੇ ਕੋਲ। ਸਤਿ ਸਿੰਘ ਜੀ, ਬਾਣੀ ਨੇ ਜਿਹੜੇ ਰੱਬ ਨੇ ਜਮ ਬਣਾਏ ਐ, ਉਹ ਕਿਹੜੇ ਜਮ ਹਨ? ਬਾਣੀ ਤਾਂ ਇਹ ਜਿਹੜੇ ਦੁੱਖ ਹਨ, ਰੋਗ ਹੈ, ਇਹ ਜਮ ਆ। ਦੁੱਖ ਜਿਹੜਾ ਰੋਗ ਹੈ, ਇਹ ਜਮ ਹੈ, ਇਹ ਲੈ ਕੇ ਜਾਂਦਾ, ਦੁੱਖ ਵਿੱਚ ਜਾਂਦਾ। ਇਹ ਦੁੱਖ ਹੁਣ ਕਿਹਨੇ ਬਣਾਏ ਹੈ? ਰੱਬ ਨੇ ਬਣਾਏ। ਇਹਨੂੰ ਜਿਹੜਾ ਫਿਰ ਪ੍ਰਗਟ ਕੀਤਾ, ਇਹਨੂੰ ਜਮ ਕਹਿਤਾ। ਦੁੱਖਾਂ ਵਿੱਚ ਮਰਦਾ, ਦੁੱਖ ਲੈ ਜਾਂਦੇ ਆ, ਜਮ ਲੈ ਜਾਂਦੇ ਆ। ਉੱਚੇ ਚੜ੍ਹ ਕੇ ਦੇਖਿਆ, ਕਹਿੰਦੇ ਜਦੋਂ ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਏਹਾ ਅੱਗ। ਕਹਿੰਦੇ ਸਾਰਿਆਂ ਦੇ ਘਰਾਂ 'ਚ ਇਹੀ ਅੱਗ ਹੈ, ਸਾਨੂੰ ਦਿਖਦੀ ਨਹੀਂ। ਕਿਸੇ ਦੇ ਘਰ ਲੜਾਈ ਹੁੰਦੀ ਹੈ, ਸਾਨੂੰ ਦਿਖਦੀ ਨਹੀਂ, ਲੇਕਿਨ ਜਦੋਂ ਉੱਚੇ ਚੜ੍ਹ ਕੇ ਦੇਖਦੇ ਹਾਂ ਫਿਰ ਦਿਖਦਾ, ਰੌਲਾ ਪੈਂਦਾ ਹੈ। ਕਹਿੰਦੇ ਭਾਈ ਸਭ ਦੇ ਅੱਗ। ਮਹੱਲਾ ਪੰਜਵਾਂ। ਫਰੀਦਾ ਭੂਮ ਰੰਗਾਵਲੀ, ਕਹਿੰਦਾ ਜਿਹੜੀ ਭੂਮੀ ਹੈ ਨਾ ਬਹੁਤ ਰੰਗਾਵਲੀ ਹੈ, ਬਹੁਤ ਸੋਹਣੀ ਹੈ। ਫਰੀਦਾ ਭੂਮ ਰੰਗਾਵਲੀ ਮੱਝ ਬਸੂਲਾ ਬਾਗ, ਇਹ ਬਹੁਤ ਸੋਹਣਾ ਕਹਿੰਦੇ ਬਾਗ ਹੈ।
ਜੋ ਜਨ ਪੀਰ ਨਿਵਾਜਿਆ, ਕਹਿੰਦੇ ਜਿਹੜੇ ਜਨ ਨੂੰ ਪੀਰ ਨਿਵਾਜ ਦਿੰਦਾ। ਭਗਤ ਫਰੀਦ ਮੁਸਲਮਾਨ ਹੈ ਨਾ, ਇਹ ਰੱਬ ਨੂੰ ਪੀਰ ਕਹਿੰਦੇ ਆ, ਇਹ ਗੁਰੂ ਨੂੰ ਪੀਰ ਦੱਸਦੇ ਆ। ਕਹਿੰਦੇ ਜਿਹੜੇ ਜਨ ਨੂੰ ਪੀਰ ਨੇ ਨਿਵਾਜ ਦਿੱਤਾ, ਹਾਂਜੀ, ਨਿਵਾਜਣਾ ਮੁੜ ਕੇ ਜੰਮਣਾ ਮਰਨਾ ਨਹੀਂ। ਜਿਹਨੂੰ ਪੀਰ ਨਿਵਾਜਦਾ ਹੈ, ਜਿਹਨੂੰ ਸ਼ਬਦ ਨਿਵਾਜ ਦਿੰਦਾ ਹੈ, ਜੋ ਜਨ ਪੀਰ ਨਿਵਾਜਿਆ ਤਿੰਨਾ ਅੰਚ ਨਾ ਲਾਗ। ਕਹਿੰਦੇ ਉਹਨਾਂ ਨੂੰ ਅੰਚ ਲੱਗਦਾ ਨਹੀਂ, ਉਹਨਾਂ ਨੂੰ ਸੇਕ ਨਹੀਂ ਲੱਗਦਾ। ਜਿਨ੍ਹਾਂ ਨੂੰ ਪੀਰ ਨਿਵਾਜ ਦਿੰਦਾ, ਪੀਰ ਥਾਪੜਾ ਦੇ ਦਿੰਦਾ, ਉਹਨਾਂ ਨੂੰ ਅੰਚ ਨਹੀਂ ਲੱਗਦਾ। ਭਗਤ ਫਰੀਦ ਜੀ ਮਹਾਰਾਜ ਬਾਣੀ ਦੇ ਰਾਹੀਂ ਸਮਝਾਉਂਦੇ ਆ, ਜੇ ਕਿਸੇ ਜੀਵ ਦੇ ਮਨ ਦੇ 'ਚ ਇਹ ਗੱਲ ਬੈਠ ਜਾਵੇ, ਫਿਰ ਉਹਦਾ ਪਾਰ ਉਤਾਰਾ ਹੋ ਜਾਂਦਾ। ਇਹ ਰਿਵਾਜ ਹੈ ਬਾਬੇ ਨਾਨਕ ਦੇ ਘਰ ਦਾ। ਜਿਹੜਾ ਬਾਬੇ ਨਾਨਕ ਦੀ ਸ਼ਰਨ ਵਿੱਚ ਆ ਜਾਂਦਾ, ਬਾਬਾ ਨਾਨਕ ਉਹਨੂੰ ਬਖਸ਼ ਦਿੰਦਾ। ਜਿਹੜਾ ਬਾਬੇ ਨਾਨਕ ਦੀ ਬਾਣੀ ਨੂੰ ਮੰਨਣ ਲੱਗ ਜਾਂਦਾ, ਹੁਕਮ ਨੂੰ ਮੰਨ ਲੈਂਦਾ, ਫਿਰ ਰੱਬ ਸਾਰਾ ਕੁਛ ਉਸ ਦੀ ਝੋਲੀ ਦੇ ਵਿੱਚ ਪਾ ਦਿੰਦਾ। ਸੋ ਸਤਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ, ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤੈਂ ਪਾਇਆ ਸਹਿ ਸੇਤੀ ਮਨ ਵਜੀਆਂ ਵਧਾਈਆਂ।